ਹੈਲੋ, ਕਿਵੇਂ ਹੋ ਸਾਰੇ? ਅੱਜ ਛੇਵਾਂ ਦਿਨ ਆਪਣਾ ਦਿਹਾੜੀ ਤੇ, ਤੇ ਅੱਜ ਆਪਾਂ ਚੱਲੇ ਕੱਕੜਾਲ। ਕੱਕੜਾਲ ਮਿੱਟੀ ਪੁਟਾਈ ਦਾ ਕੰਮ, ਮਸ਼ੀਨ ਨਾਲ ਮਿੱਟੀ ਪੁੱਟ ਕੇ ਟਰਾਲੀਆਂ 'ਚ ਪਾਈ ਜਾਣੀ ਆ, ਤਾਂ ਜੋ ਪਿੰਡ ਵਿੱਚ ਮਿੱਟੀ ਇਕੱਠੀ ਹੁੰਦੀ ਨਾ ਕਰਕੇ। ਹੁਣ ਦੁਬਾਰਾ ਕੱਕੜਾਲ ਪਿੰਡ ਵਿੱਚ ਪੱਟ ਪਟਾਈ ਦਾ ਕੰਮ ਸ਼ੁਰੂ। ਲੈ ਵੀ ਮਿੱਤਰਾ, ਅੱਜ ਤਾਂ ਦੇਲੀਆਂ ਵੀ ਪੱਟਤੀਆਂ। ਕਰੀਏ ਨਾ ਬੱਟੇ ਲਵੇ ਤਾਂ ਜੋ ਚ ਮਿਲ ਸਕੇ। ਤੇ ਆਪਾਂ ਵੀ ਹੁਣ ਆਪਣੀ ਟਰਾਲੀ ਲਾਉਣੇ ਆ ਉਰੇ। ਆਪਣਾ ਲੰਚ ਟਾਈਮ ਹੋ ਗਿਆ ਤੇ ਮੰਮੀ ਘਰੇ ਨਹੀਂ ਸੀ ਤੇ ਆਪਾਂ ਸਮੋਸੇ ਲੈਣ ਆਏ ਆ ਸੈਣੀ ਲਵੇ, ਤੇ ਫਿਰ ਘਰੇ ਜਾ ਕੇ ਖਾਂਦੇ ਆ ਸਮੋਸੇ। ਤੇ ਹੁਣ ਖਾਂਦੇ ਆਪਾਂ ਸਮੋਸਾ ਚਟ- ਚਟਨੀ ਪਾ ਕੇ। ਤੇ ਲੰਚ ਆਪਣਾ ਹੋ ਗਿਆ ਤੇ ਹੁਣ ਆਪਾਂ ਪੀਂਦੇ ਆ ਚਾਹ, ਪੀਏ ਚਾਹ। ਲੰਚ ਆਪਣਾ ਹੋ ਗਿਆ ਤੇ ਹੁਣ ਆਪਾਂ ਚੱਲੇ ਫਿਰ ਵਾਪਸ। ਚੀਕੂ ਕੀ ਹੈ? ਮਿੱਟੀ ਤੇ ਵੱਟੇ ਨੂੰ ਮਿਕਸ ਕੀਤਾ ਜਾਂਦਾ ਹੈ ਤਾਂ ਜੋ ਕਿ ਟੁੱਟੇ ਟੁੱਟੇ ਹੋਏ ਥਾਂ ਵਿੱਚ ਪੈ ਸਕੇ। ਗਿੜਕਾ ਤੇ ਮਿੱਟੀ ਮਿਕਸ ਮਿਕਸ ਕਰਿਆ ਮਾਲ ਹੁਣ ਆਪਾਂ ਭਰਦੇ ਹਾਂ। ਓਕੇ ਬਾਏ, ਫਿਰ ਮਿਲਦੇ ਆ ਨੈਕਸਟ ਵਲੌਗ 'ਚ ਤੇ ਸਾਰੇ ਜਣੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।